ਮੇਰਾ ਬੱਚਾ ਜਿਹੜਾ ਮੂਸੇ ਵਾਲੇ ਕੇਸ ਫਸਾਇਆ ਸੀ, ਇਹ ਗਲਤ ਫਸਾਇਆ ਗਿਆ ਸੀ। ਮੇਰੇ ਪੁੱਤ ਨੂੰ ਪੰਜ ਮਹੀਨੇ ਹੋ ਗਏ ਸੀ ਅੰਦਰ ਸੀ ਪਹਿਲਾਂ। ਇਹਨਾਂ ਨੇ ਮਤਲਬ ਸੱਤ ਸੱਤ ਲੱਖ ਦੀਆਂ ਗੱਡੀਆਂ ਦਿੱਤੀਆਂ ਪਹਿਲਾਂ ਮੁਲਾਜ਼ਮਾਂ ਨੂੰ। ਗੱਡੀਆਂ ਦੇ ਕੇ ਫਿਰ ਇਹਨਾਂ ਨੇ ਮੇਰੇ ਪੁੱਤ ਦਾ ਉਹ ਕਤਲ ਪਵਾਇਆ। ਅਸੀਂ ਸਿੱਧੂ ਮੂਸੇਵਾਲੇ ਨੂੰ ਫੋਨ ਕਰਿਆ, ਭਾਈ ਸਾਨੂੰ ਤੰਗ ਕਰਦੇ ਨੇ ਮੁਲਾਜ਼ਮ ਆ ਕੇ।
ਸਿੱਧੂ ਮੂਸੇਵਾਲੇ ਨੇ ਸਾਡੀ ਸਪੋਰਟ ਕੀਤੀ ਹੈ ਵੀ ਹਾਂ ਇਹਨਾਂ ਨੂੰ ਮਾਤਾ ਪਿਤਾ ਨੂੰ ਤੰਗ ਨਾ ਕਰੋ।
ਸਿੱਧੂ ਮੂਸੇਵਾਲੇ ਨੇ ਸਪੋਰਟ ਕਰੀ, ਸਾਨੂੰ ਘਰੇ ਹੀ ਛੱਡ ਕੇ ਗਿਆ, ਸਾਨੂੰ ਘਰੇ ਛੱਡ ਕੇ ਗਿਆ।
ਤੇ ਦੂਜਾ ਦੂਜਾ ਮੈਂ ਤੁਹਾਨੂੰ
ਸਿੱਧੂ ਮੂਸੇਵਾਲਾ ਆਪ ਛੱਡ ਕੇ ਗਿਆ। ਇੱਕ ਇਹ ਗੁਰਪਾਲ ਠੇਕੇਦਾਰ ਹੈ ਬਲਾਡੇ, ਇੱਕ ਇਹ ਸਰਪੰਚ ਹੈ। ਇਹ ਪੈਸੇ ਦਿੰਦੇ ਸੀ, ਇਹ ਪੈਸਾ ਦੇ ਕੇ ਮੇਰੇ ਪੁੱਤ ਨੂੰ ਕਰਾਉਂਦੇ ਸੀ।
ਇਹ ਦੋਨੇ ਭਰਾ ਇਹ ਇਹਨਾਂ ਨੇ ਪੂਰੀ ਪ੍ਰਸ਼ਾਸਨ ਦੇ ਵਿੱਚ ਪੂਰੀ ਫੁੱਲ ਪੈਸੇ ਦੇ ਕੇ ਜ਼ੋਰ ਲਾ ਕੇ
ਜੇ ਮੇਰਾ ਪੁੱਤ ਮੂਸੇਵਾਲੇ ਦੇ ਕਤਲ ਦੇ ਵਿੱਚ ਹੈਗਾ, ਮੈਂ ਆਪਦੀ ਜਾਨ ਦੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਸਾਨੂੰ ਜੀ ਇਨਸਾਫ ਮਿਲਣਾ ਚਾਹੀਦਾ ਜੀ। ਮੇਰਾ ਬੱਚਾ ਜਿਹੜਾ ਮੂਸੇਵਾਲੇ ਕੇਸ ਫਸਾਇਆ ਸੀ, ਇਹ ਗਲਤ ਫਸਾਇਆ ਗਿਆ ਸੀ। ਮੇਰੇ ਪੁੱਤ ਨੂੰ ਪੰਜ ਮਹੀਨੇ ਹੋ ਗਏ ਸੀ ਅੰਦਰ ਸੀ ਪਹਿਲਾਂ। ਇਹਨਾਂ ਨੇ ਮਤਲਬ ਸੱਤ ਸੱਤ ਲੱਖ ਦੀਆਂ ਗੱਡੀਆਂ ਦਿੱਤੀਆਂ ਪਹਿਲਾਂ ਮੁਲਾਜ਼ਮਾਂ ਨੂੰ। ਗੱਡੀਆਂ ਦੇ ਕੇ ਫਿਰ ਇਹਨਾਂ ਨੇ ਮੇਰੇ ਪੁੱਤ ਦਾ ਉਹ ਕਤਲ ਪਵਾਇਆ। ਮੇਰੇ ਪੁੱਤ ਦਾ ਜਦੋਂ ਅਸੀਂ ਇਹ ਕਹਿੰਦੇ ਰੇਖੀ ਕਰੀ ਹੈ, ਉਦੋਂ ਅਸੀਂ ਆਪ ਹੀ ਘਰੋਂ ਭੱਜੇ ਹੋਏ ਸੀ, ਸਾਡੇ ਘਰ ਨੂੰ ਜਿੰਦਾ ਲੱਗਿਆ ਹੋਇਆ ਸੀ। ਮਤਲਬ ਹਾਂ, ਰੇਖੀ ਦਾ ਕੋਈ ਸਾਨੂੰ ਇਹ ਮਸਲਾ ਹੋਣਾ ਚਾਹੀਦਾ ਬਹੁਤ।
ਰੇਕੀ ਕਰਨ ਦਾ ਕੋਈ ਮਤਲਬ ਹੀ ਹੈ ਨਹੀਂ। ਜਦੋਂ ਸਿੱਧੂ ਮੂਸੇਵਾਲਾ ਵੋਟਾਂ 'ਚ ਖੜਾ ਹੋਇਆ ਸੀਗਾ,
ਫਿਰ ਅਸੀਂ ਜਦੋਂ ਅਸੀਂ ਅਸੀਂ ਘਰੋਂ ਗਏ ਹੋਏ ਸੀ, ਅਸੀਂ ਸਿੱਧੂ ਮੂਸੇਵਾਲੇ ਨੂੰ ਫੋਨ ਕਰਿਆ, ਭਾਈ ਸਾਨੂੰ ਤੰਗ ਕਰਦੇ ਨੇ ਮੁਲਾਜ਼ਮ ਆ ਕੇ।
ਸਿੱਧੂ ਮੂਸੇਵਾਲੇ ਨੇ ਸਾਡੀ ਸਪੋਰਟ ਕੀਤੀ ਹੈ ਵੀ ਹਾਂ ਇਹਨਾਂ ਨੂੰ ਮਾਤਾ ਪਿਤਾ ਨੂੰ ਤੰਗ ਨਾ ਕਰੋ।
ਸਿੱਧੂ ਮੂਸੇਵਾਲੇ ਨੇ ਸਪੋਰਟ ਕਰੀ, ਸਾਨੂੰ ਘਰੇ ਹੀ ਛੱਡ ਕੇ ਗਿਆ, ਸਾਨੂੰ ਘਰੇ ਛੱਡ ਕੇ ਗਿਆ।
ਤੇ ਦੂਜਾ ਦੂਜਾ ਮੈਂ ਤੁਹਾਨੂੰ ਦੱਸਦਾ, ਜੋ ਕਹਿੰਦੇ ਨੇ ਵੀ ਰੇਕੀ ਕੀਤੀ ਹੈ।
ਸਿੱਧੂ ਮੂਸੇਵਾਲਾ ਆਪ ਛੱਡ ਕੇ ਗਿਆ। ਕਿਉਂ? ਇੱਕ ਰਾਜੇ ਵੜਿੰਗ ਨਾਲ, ਇੱਕ ਰਾਜੇ ਵੜਿੰਗ ਨਾਲ ਤੇ ਇੱਕ ਮੂਸੇਵਾਲੇ ਨਾਲ ਮੇਰੇ ਪੁੱਤ ਦੀ ਬਣਦੀ ਸੀ, ਠੀਕ ਹੈ। ਇਹ ਤੋਂ ਬਾਅਦ ਇਹਨਾਂ ਨੇ ਜੂਨੀਅਰ 'ਚ ਲੜਾਈ ਹੋਈ ਹੈ।
ਦੂਜਾ ਤੁਹਾਨੂੰ ਮੈਂ
ਮੇਰਾ ਪੁੱਤ ਨੇ ਚਾਰ ਮਹੀਨੇ ਹੋ ਗਏ ਘਰੇ ਫੋਨ ਨਹੀਂ ਕਰਿਆ ਸੀ। ਇਹਨਾਂ ਨੇ ਉਹ 'ਚ ਚੱਕ ਕੇ ਰਿਮਾਂਡ ਤੇ ਲਿਆਂਦਾ, ਉਹ 'ਚ ਪਾਤਾ। ਉਹ ਤੋਂ ਬਾਅਦ ਫਿਰ ਇਹਨਾਂ ਨੇ ਪਿਸਤੌਲ ਪਵਾਤੀ, ਫਿਰ ਰਿਮਾਂਡ ਤੇ ਲਿਆਂਦਾ। ਹੁਣ ਇਹ ਬਾਈ ਤਰੀਕ ਨੂੰ ਫੇਰ ਲਿਆਂਦਾ ਇਹਨਾਂ ਨੇ ਇੱਥੇ, ਭਈ ਇਹਨੂੰ ਕੇਸ 'ਚ ਪਾਓ, ਕਿਸੇ 'ਚ ਕੇਸ 'ਚ ਪਾ ਕੇ ਤੇ ਫਿਰ ਉਹ ਕਰਾਂਗੇ। ਉੱਥੇ ਮੈਂ ਕਿਹਾ ਮੈਂ ਜੱਜ ਦੇ ਪੇਸ਼ ਹੋਣੀ ਆ। ਮੈਨੂੰ ਵਕੀਲ ਕਹਿੰਦਾ ਚਲੋ ਤੁਸੀਂ ਜੱਜ ਦੇ ਪੇਸ਼ ਹੋ ਜਾਓ। ਮੈਨੂੰ ਜੱਜ ਦੇ ਫਿਰ ਪੇਸ਼ ਨਹੀਂ ਹੋਣ ਦਿੱਤਾ ਕਿਸੇ ਨੇ। ਇਹਨੇ ਮੇਰੇ ਨਾਲ ਮੈਂ ਕਹਿੰਦਾ ਬੀਬੀ ਚੱਲ ਛੱਡ, ਕੋਈ ਨਹੀਂ, ਆਪਣਾ ਨਿਬੜ ਜਾਊਗਾ। ਫਿਰ ਉੱਥੇ ਮੈਂ ਜਦੋਂ ਆਪਦੇ ਬੱਚੇ ਦੇ ਖਾਣ ਵਾਸਤੇ ਕੋਈ ਚੀਜ਼ ਲੈ ਕੇ ਜਾਂਦੀ, ਮੁਲਾਜ਼ਮ ਲੰਘਣ ਨਾ ਦਿੰਦੇ, ਮੁਲਾਜ਼ਮ ਲੰਘਣ ਨਾ ਦਿੰਦੇ, ਕਹਿੰਦੇ ਖਾਂਚੀ ਗਾਹਾਂ ਲੰਘਦੀ ਨਹੀਂ, ਨਾ ਬੈਕ ਲੰਘਦਾ ਆ। ਹੁਣ ਰਾੜ ਤੇ ਅੰਦਰ ਤਿੱਖੀਆਂ ਚੀਜ਼ਾਂ ਕਿਵੇਂ ਵਗ ਗਈਆਂ ਮੁਲਾਜ਼ਮਾਂ ਕੋਲ, ਕਿਵੇਂ ਪਹੁੰਚੀਆਂ ਉੱਥੇ? ਇਨਸਾਫ ਨਹੀਂ ਮਿਲਣਾ ਚਾਹੀਦਾ ਸਾਨੂੰ?
ਦੂਜਾ ਜੀ ਮੈਂ ਤੁਹਾਨੂੰ ਦੱਸਦਾ,
ਇੱਕ ਇਹ ਗੁਰਪਾਲ ਠੇਕੇਦਾਰ ਹੈ ਬਲਾਡੇ, ਇੱਕ ਇਹ ਸਰਪੰਚ ਹੈ। ਇਹ ਪੈਸੇ ਦਿੰਦੇ ਸੀ, ਇਹ ਪੈਸਾ ਦੇ ਕੇ ਮੇਰੇ ਪੁੱਤ ਨੂੰ ਕਰਾਉਂਦੇ ਸੀ।
ਇਹ ਦੋਨੇ ਭਰਾ ਇਹ ਇਹਨਾਂ ਨੇ ਪੂਰੀ ਪ੍ਰਸ਼ਾਸਨ ਦੇ ਵਿੱਚ ਪੂਰੀ ਫੁੱਲ ਪੈਸੇ ਦੇ ਕੇ ਜ਼ੋਰ ਲਾ ਕੇ
ਜੇ ਮੇਰਾ ਪੁੱਤ ਮੂਸੇਵਾਲੇ ਦੇ ਕਤਲ ਦੇ ਵਿੱਚ ਹੈਗਾ, ਮੈਂ ਆਪਦੀ ਜਾਨ ਦੇ, ਠੀਕ ਹੈ, ਮੈਂ ਆਪਦੀ ਜਾਨ ਦਿਉ, ਹੈਂ, ਮੈਂ ਜਾਨ ਦਿਉ।
ਕੋਈ ਗੱਲ ਨਹੀਂ, ਫਿਰ ਉਹ ਸਜ਼ਾ ਭੁਗਤਣਾ ਸੀ, ਜ਼ਿੰਮੇਦਾਰ ਹੈਗਾ ਸੀਗਾ।
ਫਿਰ ਇਹ ਗਲਤ ਪਵਾਇਆ ਪਿਆ, ਸੱਤ ਲੱਖ ਦੀ ਗੱਡੀ ਦਿੱਤੀ ਹੈ, ਸੱਤ ਲੱਖ ਦੀ ਗੱਡੀ ਦਿੱਤੀ ਹੈ ਇਹਨਾਂ ਨੇ।
ਦੂਜਾ ਜੀ ਜਦੋਂ ਸਿੱਧੂ ਮੂਸੇਵਾਲੇ ਦੀ ਰੇਕੀ ਕਰਦੇ ਸੀ ਨਾ।
ਫਿਰ ਇਹਨਾਂ ਨੇ ਜਦੋਂ ਖਬਰ ਲਵਾਣੀ, ਸਾਨੂੰ ਮੁਲਾਜ਼ਮ ਨੇ ਵਿੱਚੋਂ ਦੱਸਿਆ ਵੀ, ਕਹਿੰਦਾ ਭਾਈ ਦੇਖੋ ਓਨੀ ਖਬਰ ਤਾਂ ਐਸਾ ਬਹੁਤ ਚੜ ਰਿਹਾ ਹੈ।
ਠੀਕ ਹੈ, ਪੈਸਾ ਚੜ੍ਹਦਾ ਸੀ ਕੋਈ ਦੇ ਪੈਸਾ ਖੁੱਲ੍ਹਾ ਚੱਲਦਾ ਸੀ ਪੈਸਾ। ਇਹ ਕਹਿੰਦਾ ਵੀ ਸੀ, ਜਦੋਂ ਸਰਪੰਚ ਬੋਲਦਾ ਸੀ, ਇਹ ਕਹਿੰਦਾ ਸੀ ਇੱਕ ਮੈਂ ਬਲਦੇਵ ਸਰਪੰਚ ਦਾ ਮੁੰਡਾ ਮਰਵਾਉਣਾ, ਇੱਕ ਦਾਤੇ ਪਾਸ ਮੁੰਡਾ ਆ, ਇੱਕ ਮੈਂ ਮੋਹਣਾ, ਤਿੰਨੇ ਛੱਡਣੇ ਨਹੀਂ, ਇਹ ਗੱਲ ਕਹਿੰਦਾ ਸੀ।
ਦੂਜਾ ਜੀ, ਜਦੋਂ ਵੋਟਾਂ ਸੀ, ਸਿੱਧੂ ਮੂਸੇਵਾਲਾ ਖੁਦ ਮੇਰੇ ਭਰਾ ਨੂੰ, ਉਹਨਾਂ ਦਾ ਜਿਹੜਾ ਮੁੰਡਾ ਸ਼ਗਨਦੀਪ ਸੀਗਾ, ਉਹ ਮੇਰੇ ਭਰਾ ਨੂੰ ਫੋਨ ਕਰਦਾ ਸੀਗਾ ਵੀ ਤੁਸੀਂ ਮੇਰੀ ਸਪੋਰਟ ਕਰੋ।
ਮੇਰਾ ਪੁੱਤ ਆਪ ਖੁਦ ਉਹਦਾ ਸਾਥੀ ਸੀ ਪੂਰਾ ਰਾਜੇ ਵੜਿੰਗ ਦਾ, ਸਿੱਧੂ ਮੂਸੇਵਾਲੇ ਦਾ।
ਤੇ ਮਤਲਬ ਮਤਲਬ ਮੇਰਾ ਭਰਾ ਇਸ ਗੱਲੋਂ ਡਰਦਾ ਜਾਂਦਾ ਨਹੀਂ ਸੀ ਵੀ ਕੋਈ ਮੇਰੇ ਸਿਰ ਇਲਜ਼ਾਮ ਨਾ ਆ ਜਾਏ, ਠੀਕ ਹੈ। ਤੇ ਉਹ ਸਾਡੀ ਸਪੋਰਟ ਕਰਦਾ ਸੀ ਸਿੱਧੂ ਮੂਸੇਵਾਲਾ। ਉਹਨੇ ਮੇਰੇ ਜਦੋਂ ਮਤਲਬ ਭਗੌੜਾ ਸੀ ਜਾਂ ਮਤਲਬ ਸਰਪੰਚ ਵਾਲੇ ਕੇਸ ਦੇ ਵਿੱਚ, ਉਦੋਂ ਮੇਰੀ ਮਾਂ ਪਿਓ ਨੂੰ, ਸਾਰੀ ਫੈਮਿਲੀ ਨੂੰ ਉਹ ਘਰੇ ਛੱਡ ਕੇ ਗਏ ਨੇ।
ਉਹ ਘਰੇ ਛੱਡ ਕੇ ਗਿਆ, ਘਰੇ ਛੱਡ ਕੇ ਗਿਆ ਸਿੱਧੂ ਮੂਸੇਵਾਲਾ ਘਰੇ ਛੱਡ ਕੇ ਗਿਆ ਸਾਨੂੰ।
ਸਾਡੀ ਡੀ ਐਸ ਪੀ ਨੂੰ ਮੈਂ ਫੋਨ ਕੀਤਾ ਵੀ ਇਹਨਾਂ ਨੂੰ ਤੰਗ ਨਾ ਕਰੋ।
ਅਸੀਂ ਉਹਨੂੰ ਕਿਉਂ ਮਰਵਾਉਂਦੇ? ਸਾਡੀ ਉਹਦੇ ਨਾਲ ਕੀ ਦੁਸ਼ਮਣੀ ਸੀ ਦੱਸੋ? ਇਹ ਗਲਤ ਫਸਾਇਆ ਗਿਆ ਮੇਰਾ ਪੁੱਤ, ਖਲਸ ਮਰਸਾਇਆ।
ਇਹ ਇਨਸਾਫ ਹੋਣਾ ਚਾਹੀਦਾ ਜੀ।
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਤਾਂ ਇਹ ਗੱਲ ਹੈਗੀ,
ਦੇਖੋ, ਨਹੀਂ ਤਾਂ ਮੈਂ ਉੱਪਰ ਜਾਊਂ।
ਪਹਿਲਾਂ ਤਾਂ ਕਾਂਗਰਸ ਸਰਕਾਰ ਸੀਗੀ, ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਤਾਂ ਮੈਂ ਸੁਣਿਆ ਨਹੀਂ ਸੀ ਕਦੇ ਵੀ ਇੰਨੇ ਕਤਲ ਹੋਏ ਹੋਣ।
ਹਾਂ, ਖੁਦ ਨਾਲੇ ਮੇਰਾ ਪੁੱਤ ਕਾਂਗਰਸ ਚ ਸੀ ਉਹ। ਹਾਂ।
ਬਟ ਹੁਣ ਤਾਂ ਮਤਲਬ ਡੇ ਬਾਏ ਡੇ ਜਿਹੜਾ ਕਤਲ ਦਾ ਜਿਹੜਾ ਮਤਲਬ ਸਿਸਟਮ ਆ, ਉਹ ਵੱਧਦਾ ਜਾ ਰਿਹਾ ਹੈਗਾ। ਮੈਂ ਡੇਲੀ ਇੱਕ ਅੱਧਾ ਕਤਲ ਸੁਣਨ ਨੂੰ ਮਿਲਦਾ ਹੈਗਾ। ਇਹਦਾ ਇਨਸਾਫ ਹੋਣਾ ਚਾਹੀਦਾ, ਇਹਦੀ ਡੂੰਘੀ ਜਾਂਚ ਹੋਣੀ ਚਾਹੀਦੀ ਹੈ।